ਜੀ ਸਰ ਕੀ ਕਹਿਣਾ ਚਾਹਗੇ ਅੱਜ ਦੀ ਪ੍ਰੈਸ ਕਾਨਫਰੰਸ ਕਿਸ ਸਬੰਧੇ ਰੱਖੀ ਹੈ ਸ਼੍ਰੀ ਵਿਰਿੰਦਰਪਾਲ ਸਿੰਘ ਸਾਡੇ ਐਸਐਸਪੀ ਫਾਜ਼ਲਕਾ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਜੋ ਇੱਕ ਡਰਾਈਵ ਚੱਲ ਰਹੀ ਹੈ ਚੋਰਾਂ ਤੇ ਲੁੱਟਖੋਹਾਂ ਵਾਲਿਆਂ ਦੇ ਖਿਲਾਫ ਉਹਦੇ ਤਹਿਤ ਥਾਣਾ ਸਿਟੀ ਫਾਜ਼ਲਕਾ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ ਜਿਹਦੇ ਵਿੱਚ ਕਿ ਅਸੀਂ ਪੰਜ ਚੋਰ ਜਿਹੜੇ ਅਰੈਸਟ ਕੀਤੇ ਨੇ ਉਦੇ ਉਹਨਾਂ ਦੇ ਕੋਲੋਂ ਅਸੀਂ ਜਿਹੜੀਆਂ 24 ਜਿਹੜੇ ਨੇ ਮੋਟਰਸਾਈਕਲ ਔਰ ਇੱਕ ਸਵਿਫਟ ਡਿਜ਼ਾਇਰ ਕਾਰ ਔਰ ਇੱਕ ਐਕਟਿਵਾ ਜਿਹੜੀ ਹੈ ਬਰਾਮਦ ਕੀਤੀ ਹੈ ਟੋਟਲ 26 ਨੇ ਇਹਦੇ ਸਬੰਧ ਦੇ ਵਿੱਚ ਮੁਕਤਮਾ ਜਿਹੜਾ ਐਫ ਆਈ ਆਰ ਨੰਬਰ 148 ਡੇਟਡ 8/9/24 ਦਰਜ ਹੋਇਆ ਸੀ ਤੇ ਪਹਿਲੇ ਔਨ ਸੀਕ੍ਰੀਟ ਇਨਫਰਮੇਸ਼ਨ ਤੇ ਪਹਿਲਾਂ ਚਾਰ ਦੋਸ਼ੀ ਫੜੇ ਸੀਗੇ ਇੱਕ ਹੋਰ ਨਾਮਜਦ ਹੋਇਆ ਬਾਅਦ ਚ ਸਵਰਨ ਸਿੰਘ ਸਾਰੇ ਹੈਗੇ ਨੇ ਜੱਗਾ ਸਿੰਘ ਗੁਰਪ੍ਰੀਤ ਸਿੰਘ ਜਸਕਰਨ ਸਿੰਘ ਧਰਮਪਾਲ ਅਤੇ ਸਵਰਨ ਸਿੰਘ ਤੇ ਇਹਨਾਂ ਤੋਂ ਜਿਹੜੀ ਹੈ ਥਾਣਾ ਸਿਟੀ ਫਾਜ਼ਿਲਕਾ ਦੇ ਐਸ ਐਚ ਓ ਸਾਹਿਬ ਨੇ ਸਾਰੀ ਟੀਮ ਨੇ ਰਲ ਕੇ ਜਿਹੜਾ ਵਧੀਆ ਉਪਲਬਧੀ ਪ੍ਰਾਪਤ ਕੀਤੀ ਹੈ ਤੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਉਹ ਇੱਕ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ ਪਹਿਲਾਂ ਵੀ ਪਿੱਛੇ ਜੇ ਅਸੀਂ 15 ਮੋਟਰਸਾਈਕਲ ਜੜੇ ਬਰਾਮਦ ਕੀਤੇ ਸੀਗੇ ਤੇ ਇਸ ਦੇ ਲੜੀ ਵਿੱਚ ਅੱਗੇ ਅਸੀਂ ਆ ਜਿਹੜੀ ਹੋਰ ਸਫਲਤਾ ਪ੍ਰਾਪਤ ਕੀਤੀ ਤਾਂ ਹੋਰ ਵੀ ਕਰਾਂਗੇ ਅਸੀਂ ਸਾਡੀ ਪੁੱਛਗਿੱਛ ਔਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਾਰੀ ਹੈ ਸਰ ਕਿੱਥੋਂ ਬ੍ਰਾਮਦ ਹੋਈ ਸੀ ਇਹ ਬ੍ਰਾਮਦ ਅਸੀਂ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਹਿਲਾਂ ਅਸੀਂ ਬੰਦੇ ਜਿਹੜੇ ਅਰੈਸਟ ਕਰ ਲਏ ਸਾਡੇ ਜਿਹੜੇ ਸੀਕ੍ਰੀਟ ਇਨਫੋਰਮੇਸ਼ਨ ਤੇ ਦਾਣਾ ਮੱਟੀ ਜਿਹੜੀ ਫਾਜ਼ਲ ਕਾਇਆ ਉਤੋਂ ਇਹਨਾਂ ਨੂੰ ਉਹ ਹੈ ਉਸ ਤੋਂ ਬਾਅਦ ਸਾਡੀ ਜਿਹੜੀ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆ ਉਹ ਰਿਕਵਰ ਕਰ ਲਏ ਆ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ ਬਾਕੀ ਸਾਡੀ ਹੋਰ ਵੀ ਪੁਛਗਿਛ ਕਰੀ ਜਾ ਰਹੀ ਹੈ ਜਾਰੀ ਹੈ ਇਹਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਪਰਚੇ ਵੀ ਦਰਜ ਹੈਗੇ ਆਲਰੇਡੀ ਕਿਸੇ ਤੇ ਐਨਡੀ ਦੇ ਵੀ ਆ ਨਾਲ ਚੋਰੀਆਂ ਦੇ ਵੀ ਨੇ ਹਾਂ ਕਿੰਨੀ ਉਮਰ ਹੈ ਇਹਨਾਂ ਦੀ ਜੇ ਗੱਲ ਕੀਤੀ ਜਿਵੇਂ ਦੋਸ਼ੀਆਂ ਦੀ ਹਾਂਜੀ ਦੋਸ਼ੀਆਂ ਦੀ ਕਿੰਨੀ ਉਮਰ ਹੈ ਜੇ ਗੱਲ ਕੀਤੀ ਮਤਲਬ ਥੋੜੀ ਉਮਰ ਹੈ ਮਤਲਬ ਵੀ 20 ਕੀ ਗੇਟ ਦੇ ਵਿੱਚ 21 22 ਸਾਲ ਇਦਾਂ ਜਾਂ ਇਹਨਾਂ ਦੇ ਕੀ ਕਾਰਨ ਕੀ ਰਿਹਾ ਜੀ ਜਿਹੜੀਆਂ ਚੋਰੀਆਂ ਕੀਤੀਆਂ ਜਾਂਦੀਆਂ ਤੇ ਨਾਲ ਚੋਰੀਆਂ ਇਹ ਇਹਨਾਂ ਨੂੰ ਆਦਤ ਬਹਿ ਜਾਂਦੀ ਹੈ ਜਦੋਂ ਵੀ ਇਹ ਈਜ਼ੀ ਮਨੀ ਆਉਂਦੀ ਹੈ ਇਹਨਾਂ ਨੂੰ ਉਸ ਕਰਕੇ ਉਹ ਜਿਹੜਾ ਕਰਦੇ ਰਹਿੰਦੇ ਨੇ ਚੋਰੀਆਂ ਆदत ਪੈ ਜਾਂਦੀ ਹੈ ਇਹਨਾਂ ਦਾ ਪਹਿਲਾ ਮਕਦਮਾ ਦਰਜ ਨਹੀਂ ਜੀ ਲੱਗ ਕੇ ਨਹੀਂ ਉਸ ਦੇ باوجود ਵੀ ਲਗਾਤਾਰ ਚੋਰੀਆਂ ਕਰਾਂਗੇ ਇਹ ਸੁਧਾਰ ਕਰਾਂ ਦੇ ਵਿੱਚ ਕੋਈ ਇਹਦਾ ਹੱਲ ਨਹੀਂ ਕਿੱਥੇ ਲੱਗਦਾ ਹੈ ਮੈਂ ਸੁਭਰ ਦੇਖੋ ਪਲੀਜ਼ ਕੋਲ ਤਾਂ ਜਦੋਂ ਵੀ ਆਉਂਦਾ ਅਸੀਂ ਜਦੋਂ ਵੀ ਸਾਨੂੰ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਜਰੂਰ ਆਪਣੀ ਅਸੀਂ ਆਪਣਾ ਪੱਖ ਅਸੀਂ ਉਹ ਕਾਰਵਾਈ ਕਰਦੇ ਰਹਿੰਦੇ ਹਾਂ ਬਾਕੀ ਬਾਅਦ ਵਿੱਚ ਕੋਰਟ ਦੇ ਵਿੱਚ ਦੇਖੋ ਚੱਲਦੇ ਆ ਕੇਸ ਚਾਉਟੇ ਆ ਔਰ ਹਰ ਇੱਕ ਬੰਦੇ ਦਾ ਆਪਣਾ ਵਕੀਲ ਕਰਦਾ ਜਾ ਉਹਦੇ ਰਾਈਟ ਹੁੰਦੇ ਆ ਪਰ ਜਿਹੜਾ ਸਾਡਾ ਵੱਲੋਂ ਕੋਈ ਇਨਵੈਸਟੀਗੇਸ਼ਨ ਚ ਅਸੀਂ ਪੂਰੀ ਕਰਕੇ ਇਹਨਾਂ ਨੂੰ ਫੜਦੇ ਰਹਿੰਦੇ ਆ ਤਾਂ ਕਿ ਮਾੜੇ ਜਿਹੜੇ ਹੋਰ ਬੰਦਿਆਂ ਤੇ ਵੀ ਅਸਰ ਹੋਏ ਕਿ ਇਹਨਾਂ ਗੰਮਾਂ ਦੇ ਵਿੱਚ ਨਾ ਪੈਣ ਜਿਹੜੇ ਇਹ ਮਾੜੇ ਅੰਸਰ ਨਹੀਂ ਉਹਨੂੰ ਫੜਦੇ ਆ ਇਹਨਾਂ ਨੂੰ ਹੋਰ ਜਿਹੜੇ ਲੋਕ ਤੇ ਕੰਮ ਨਾ ਕਰਵੋ ਨਾ ਲਿਖੀ ਸੁਨੇਹਾ ਇਹ ਹੀ ਹੈ ਇੱਕ ਤਾਂ ਬਦਨਾਮੀ ਪਰਚਿਆਂ ਦੇ ਵਿੱਚ ਅਸੀਂ ਜੇਲ੍ਹਾਂ ਚ ਭੇਜਦੇ ਆ ਤੇ ਜਿਹੜਾ ਮੈਸੇਜ ਤੁਸੀਂ ਮੀਡੀਆ ਆਪਣਾ ਵਧੀਆ ਕਵਰੇਜ ਕਰਦਾ ਤੁਸੀਂ ਜਦੋਂ ਇਹ ਚੀਜ਼ਾਂ ਨੂੰ ਦੱਸਦੇ ਹੋ ਤੇ ਜਿਹੜਾ ਹੋਰ ਵੱਡਾ ਕੋਈ ਡਰਦਾ ਵੀ ਇਹ ਪੁਲਿਸ ਫੜਦੀ ਆ ਕਿੰਨੀ ਬੇਇੱਜ਼ਤੀ ਵਾਲਾ ਕੰਮ ਹੈਗਾ ਉਹ ਇਹਨਾਂ ਤੋਂ ਫਿਰ ਠੱਲ ਪਾਉਣ ਦੇ ਲਈ ਹੈ ਜਿਹੜਾ ਸਾਰੀ ਐਕਸਰਸਾਈਜ਼ ਕੀਤੀ ਜਾਂਦੀ ਹੈ ਜਿਹੜੇ ਤੁਸ਼ੀ ਨਹੀਂ ਕੋਈ ਨਸ਼ਾ ਵਗੈਰਾ ਵੀ ਸੇਵਨ ਕਰਦੇ ਨਹੀਂ ਇਹਨਾਂ ਦੇ ਐਨਡੀ ਦੇ ਪਰਚੇ ਵੀ ਦਰਜ ਆ ਦੋ ਤਿੰਨ ਜਾਣਿਆਂ ਤੇ ਆਪखुद ਵੀ ਨਸ਼ਾ ਜਿਹੜਾ ਸੇਵਨ ਕਰਦੇ ਮਤਲਬ ਕੰਜ਼ਿਊਮਰ ਤਾਂ ਹੋਣਗੇ ਜਿੱਦੇ ਤੇ ਐਨਡੀ ਦੇ ਪਰਚੇ ਦਰਜ ਹੋ ਰਿਹਾ ਤੋ ਇਹ ਤਾਂ ਇੱਕ ਪਾਰਟ ਹੈ ਨਾ ਵੀ ਜਦੋਂ ਕੋਈ ਉਹਨਾਂ ਤੋਂ ਰਿਕਵਰੀ ਹੋ ਹੋਵੇਗੀ ਤੇ ਅਸੀਂ ਉਹਦੇ ਤੇ ਵੀ ਕਾਰਵਾਈ ਕਰਦੇ ਤਾਂ ਉਹ ਵੀ ਕਿੰਨਾ ਵੱਡਾ ਜਿਹੜਾ ਇਹਨਾਂ ਦਾ ਗਰੁੱਪ ਹੈ ਜਾਂ ਕਿੰਨੇ ਨੰਬਰ ਹੋ ਰਹੇ ਹੋ ਸਕਦੇ ਨਾਲ ਇਹ ਜਿਹੜੇ ਚੋ ਇਹ ਮਤਲਬ ਹੁਣ 25 26 ਦਾ ਇਹਨਾਂ ਨੇ ਹੀ ਦੱਸ ਦਿੱਤੇ ਨੇ ਉਹ ਕਿਤੇ ਨਾ ਸਾਡਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਜੇ ਇਹਨਾਂ ਦੇ ਹੋਰ ਵੀ ਕੋਈ ਸਾਥੀ ਹੋਣਗੇ ਅਸੀਂ ਉਹਨਾਂ ਤੋਂ ਵੀ ਰਿਕਵਰੀਆਂ ਲਵਾਂਗੇ ਇਹ ਚੋਰੀ ਸਭ ਲੋਕਲ ਹੀ ਹੋਈ ਹੈ ਕੁਝ ਲੋਕਲ ਨੇ ਜਲਾਲਾਬਾਦ ਦੇ ਆ ਜਾਂ ਕੁਝ ਫਾਜ਼ਲ ਕਾਦੀਆਂ ਕੁਝ ਨੇ ਦੀ ਕੈਸ ਨੇ ਆ જિલ્લા ਚ ਹੈ ਕਿਤੇ ਹੋਰ ਵੀ ਕੀਤੀ ਆ ਅਜੇ ਪੁੱਛ ਕੇ ਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਦੂਰ ਵੀ ਜਾਂਦੇ ਹਾਂ ਜੀ ਕਾਰ ਬਰਾਮਦ ਕੀਤੀ ਹੈ ਕਿਤੋਂ ਬਰਾਮਦ ਕਿਤੋਂ ਚੋਰੀ ਹੋਈ ਸੀ ਇਹ ਦੱਸਦੇ ਆ ਪਾਰਟ ਹੈਗਾ ਇਹਨਾਂ ਤੋਂ ਰਿਕਵਰ ਹੋ ਗਈ ਆ ਵੀ ਚੋਰੀ ਦੀ ਹੈਗੀ ਆ ਉਹ ਇਨਵੈਸਟੀਗੇਸ਼ਨ ਦਾ ਹਿੱਸਾ ਅਸੀਂ ਕਰ ਲੈਂਦੇ ਆ ਫਿਰ ਡਿਸਕਲੋਸ ਤੁਹਾਨੂੰ ਕਰਦੇ ਆ ਜਦੋਂ ਤੱਕ ਦੋ ਕਾਰਾਂ ਚੋਰੀ ਹੋਈਆਂ ਸੀ ਕਿਸੇ ਇਹਨਾਂ ਨਾਲ ਦੋਸਤਾਂ ਨੇ ਜਦੋਂ ਵੀ ਕੋਈ ਇਹਨਾਂ ਦਾ ਸੀ ਉਹ ਵੈਰੀਫਾਈ ਕਰ ਰਹੇ ਆ ਵੀ ਨੰਬਰ ਪਲੇਟ ਸਹੀ ਹੈ ਜਾਂ ਕੋਈ ਹੋਰ ਤਾਂ ਨਹੀਂ ਆ ਉਸ ਚੈੱਕ ਕਰਨ ਤੋਂ ਬਾਅਦ ਅਸੀਂ ਉਹ ਜਿਹੜਾ ਮਾਲਕ ਹੋਏਗਾ ਉਹਨੂੰ ਅਸੀਂ ਟਾਈਪ ਕਰਕੇ ਦੱਸ ਦੇਣਾ ਇਹ ਮੋਟਰਸਾਈਕਲ ਹੈ ਸਰ ਜਿਆਦਾ ਡੀਲੈਕਸ ਸੀ ਕਿ ਹੋਰ ਵੀ ਬਾਈ ਡੀਲੈਕਸ ਸਪਲੈਟਰਸ ਆ ਰਹੀ ਨੇ ਮਤਲਬ ਵੀ ਮਿਕਸਰ ਜਿਹੜੇ ਮੋਟਰਸਾਈਕਲ ਚੱਲਦੇ ਆ ਬਹੁਤ ਸਾਰੇ ਜਿਹੜੇ ਪੰਜ ਚੋਰ ਪਕੜੇ ਗਏ ਇੱਕ ਨੇ ਨੇ ਸ਼ਹਿਰ ਦੇ ਕੁਝ ਪਿੰਡਾਂ ਦੇ ਨੇ ਜਲਾਲਾਬਾਦ ਏਰੀਏ ਦੇ ਵੀ ਇਹ ਸਬਡਿਵੀਜ਼ਨ ਦੇ ਕੋਈ ਇੱਧਰ ਹੈ ਜਿਆਦਾ ਆਪਣੇ ਇੱਧਰ ਦੇਈ ਦਾ ਇਹ ਜਿਹੜੇ ਨੇ ਕੀ ਕਰਦੇ ਸੀ ਮੋਟਰਸਾਈਕਲ ਵਾਲਾ ਇੱਧਰ ਆ ਕੇ ਪਹਿਲੇ ਹਾਲ ਤਾਂ ਫੜੇ ਗਏ ਨੇ ਜੇ ਮਤਲਬ ਇਹ ਚਲਾਉਂਦੇ ਹੀ ਨੇ ਜਾਂ ਕਿਤੇ ਸਸਤੇ ਵੇਚਦੇ ਹੋਣਗੇ ਜਾਂ ਕੁਝ ਕਰਦੇ ਅਸੀਂ ਉਹ ਰਿਕਵਰ ਕੀਤੇ ਆ ਹਾਂਜੀ ਐਸਐਸਓ ਸੁਖਿੰਤ ਕਬੂਰ ਜੀ ਦੀ ਟੀਮ ਕੰਮ ਕਰ ਰਹੀ ਹੈ ਹਾਂਜੀ ਹਾਂ ਉਸ ਕੰਮ ਨੂੰ ਦੇਖਦੇ ਹੋਏ ਇਹਨਾਂ ਕੋਈ ਐਪਰੀਸ਼ੀਏਸ਼ਨ ਜਿ ਐਪਰੀਸ਼ੀਏਸ਼ਨ ਸਾਡਾ ਫਰਜ਼ ਹੁੰਦਾ ਅਸੀਂ ਜਦੋਂ ਵੀ ਹੈਗਾ ਆਪਣੇ ਲੈਵਲ ਤੇ ਅਸੀਂ ਇਹਨਾਂ ਨੂੰ ਆਪ ਹੀ ਅਸੀਂ ਲਿਖ ਕੇ ਇਹਨਾਂ ਦਾ ਫਿਰ ਸਰਟੀਫਿਕੇਟ ਰਿਕਮੈਂਡ ਕਰਦੇ ਹਾਂ ਐਪਰੀਸ਼ੀਏਸ਼ਨ ਸਰਟੀਫਿਕੇਟ ਹੁੰਦੇ ਆ ਉਹ ਲਿਖ ਕੇ ਭੇਜਦੇ ਆ ਅਸੀਂ ਆਪਣੇ ਸੀਨੀਅਰਜ਼ ਨੂੰ ਵੀ ਦੱਸਦੇ ਆ ਉਹ ਇਹਨਾਂ ਨੂੰ ਅਸੀਂ ਹਸਾਬਾਸ਼ ਜਿਹੜੀ ਹੈ ਸਾਰੀ ਉਹ ਮਿਲਦੀ ਰਹਿੰਦੀ ਹੈ ਜਿਹੜਾ ਵੀ ਸਾਡਾ ਅੱਛਾ ਅਫਸਰ ਕੰਮ ਕਰਦਾ ਉਹਨੂੰ ਅਸੀਂ ਟਾਈਮ ਦਾ ਟਾਈਮ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਜਿਹੜੀਆਂ ਤੁਹਾਡੇ ਲੋਕਾਂ ਦੀਆਂ ਟੀਮਾਂ ਪੀਸੀਆਰ ਦੀ ਐਨਐਚ ਹੈਥ ਪ੍ਰੋਜੈਕਟ ਨੂੰ ਮਿਲਿਆ ਉਹਨਾਂ ਦਾ ਕਿੰਨਾ ਉਹ ਸਹਿਯੋਗ ਰਹਿੰਦਾ ਇਸ ਤਰ੍ਹਾਂ ਦੇ ਜਿਹੜੇ ਕੇਸਟਿਆਂ ਦੇ ਮਾਮਲੇ ਸਜਾਉ ਉਹ ਤਾਂ ਦੇਖੋ ਹਰ ਇੱਕ ਦਾ ਹੀ ਆ ਜਾਂਦਾ ਠੀਕ ਹੈ ਨਾ ਜੀ ਜੇ ਚੋਰੀ ਵੜਨੇ ਆ ਕਿਤੇ ਮਗਰ ਭਜਦੇ ਆ ਪੀਸੀਆਰ ਨੂੰ ਮਿਲ ਜੇ ਤਾਂ ਉਥੋਂ ਆਪਣੀ ਚੇਨ ਚੱਲ ਪੈਂਦੀ ਆ ਕਿੱਥੋਂ ਕਿੱਥੋਂ ਕਰਦੇ ਨੇ ਉਹਨਾਂ ਦੇ ਨਾਲ ਕਿਹੜੇ ਕਿਹੜੇ ਹੋਰ ਬੰਦੇ ਆ ਜਿਹੜੇ ਕ੍ਰਾਈਮ ਕਰਦੇ ਆ ਆਪਾਂ ਨੂੰ ਉਥੋਂ ਮਿਲ ਜਾਂਦਾ ਥਾਣੇ ਵਾਲਿਆਂ ਨੂੰ ਲੀਡ ਮਿਲਦੀ ਆ ਤਾਂ ਉਹ ਆਪਣਾ ਕਰਦੇ ਆ ਪੀਸੀਆਰ ਸਾਡੇ ਨਾਲ ਸ਼ੇਅਰ ਕਰ ਲੈਂਦਾ ਕੁਝ ਬਈ ਐਸੀ ਟੀਮ ਬਣਾ ਕੇ ਉਹਨਾਂ ਨੂੰ ਵੀ ਨਾਲ ਲੈ ਜਾਂਦੇ ਆ ਜੇ ਸਾਨੂੰ ਕੋਈ ਹੈਗਾ ਵੀ ਬੰਦਾ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਨਾਕਾਬੰਦੀ ਪ੍ਰੋਪਰ ਕਰਕੇ ਜਿਹੜਾ ਅਸੀਂ ਉਹ ਬੰਦਿਆਂ ਨੂੰ ਅਰੈਸਟ ਕਰੀਦਾ ਜਿਹੜੇ ਚੋਰ ਖੜੇ ਨੇ ਨਾਲੇ ਛੋਕੜ ਕਿਵੇਂ ਇਹ ਕਿੱਸ ਕਰਾ ਦੇ। ਛੋਕੜ ਦਾ ਦੇਖੋ ਜੀ ਠੀਕ ਮਤਲਬ ਕੀ ਕਹਿੰਦੇ ਲੇਬਰ ਲੂਬਰ ਦੇ ਕੰਮ ਕਰਨ ਵਾਲੇ ਜਾਂ ਇਦਾਂ ਦੇ ਹੀ ਨੇ। ਜਿਹੜੇ ਖਾਂ ਸਰ ਇਹਨਾਂ ਤੋਂ ਕੁਝ ਹੋਰ ਰਿਕਵਰੀ ਦੀ ਵੀ ਹਜੇ ਉਮੀਦ ਹੈ। ਬਿਲਕੁਲ ਉਹ ਵੀ ਸਾਡੇ ਕੋਲ ਨੇ ਰਿਮਾਂਡ ਤੇ ਨੇ ਅਸੀਂ ਹੋਰ ਵੀ ਕਰਾਂਗੇ। ਉਹ ਹਥਿਆਰ ਵਗੈਰਾ ਵੀ ਇਹਨਾਂ ਕੋਲ ਹੈ। ਇਹ ਹਥਿਆਰ ਅਸੀਂ ਉਹ ਦੇਖ ਲੈਂਦੇ ਹਾਂ ਦੀ ਹਜੇ ਤਾਂ ਅਸੀਂ ਉਦਾਂ ਹੀ ਅਰੈਸਟ ਕੀਤੇ ਆ। ਲਾਟ ਨੂੰ ਕਰਦੇ ਸਰ ਕੇ ਜਿਵੇਂ ਚੋਰੀ ਕਰ। ਚੋਰੀਆਂ ਦੇ ਜ਼ਿਆਦਾ ਤਾਂ ਚੋਰੀਆਂ ਵਾਲੇ ਨੇ। ਤੇ ਜਿਹੜਾ ਸਾਡੇ ਕੋਲ ਜੇ ਕੋਈ ਬੰਦੇ ਆਉਣਗੇ ਆਪਣੇ ਵੀ ਕੰਪਲੇਨੈਂਟ ਵੀ ਨਹੀਂ ਮੇਰੇ ਤੋਂ ਉਹ ਵੀ ਕੀਤੀ ਸੀ ਤੇ ਅਸੀਂ ਉਹ ਵੀ ਚੈੱਕ ਕਰ ਰਿਹਾ ਹਾਂ ਜੀ ਸਰ ਕੋਈ ਲੈਣਾ ਚਾਹੁੰਦਾ ਮੋਟਰਸਾਈਕਲ ਮੰਨ ਲਓ ਕਿ ਖਿਦਾ ਹੋ ਗਿਆ ਤਾਂ ਉਹ ਥਰੂ ਹੈਗਾ ਜੀ ਆਪਣਾ ਕੋਰਟ ਦੇ ਵਿੱਚੋਂ ਅਪਲਾਈ ਕਰਕੇ ਆਪਣਾ ਫਾਇਦਾ ਹੈ ਨਾ ਜੀ ਹਾਂ ਅਸੀਂ ਡਾਇਰੈਕਟ ਨਹੀਂ ਦੇਣਾ ਹੁੰਦਾ ਇਹ ਲਾਅ ਦਾ ਪ੍ਰੋਸੈਸ ਹੈਗਾ ਉਹ ਉਹਦੇ ਤੋਂ ਹੀ ਬਾਅਦ ਮਿਲਦਾ ਹੈਗਾ ਯਾਨੀ ਕਿ ਪਹਿਚਾਨ ਕਰਨ ਦੇ ਲਈ ਥਾਣੇ ਸਿਟੀ ਪਹੁੰਚਦਾ ਬਿਲਕੁਲ ਆ ਸਾਡੇ ਆ ਵੀ ਗਏ ਆ ਹਾਂ ਹੁਣ ਵੀ ਅਸੀਂ ਜਦੋਂ ਆਏ ਹਾਂ ਤੇ ਉਦੋਂ ਹੀ ਬੰਦੇ ਪਹੁੰਚ ਰਹੇ ਸੀ ਉਹ ਵੀ ਦੋ ਤਿੰਨ ਸ਼ਹਿਰਾਂ ਮੇਰੇ ਆਫਿਸ 'ਚ ਆਏ ਸੀਗੇ ਉਹ ਕਹਿੰਦੇ ਜੀ ਸਾਡੇ ਕੋਲ ਮੈਿਕੋ ਵੀ ਜਾ ਕੇ ਤੁਸੀਂ ਦੇਖ ਲਓ ਠੀਕ ਹੈ ਨਾ ਸਰ ਕਾਫੀ ਮਾਤਰਾ ਚ ਬਰਾਮਦਗੀ ਹੋਈ ਹੈ ਇਟ ਮੀਨ ਕਿ ਇਹ ਚੋਰੀ ਹੋਏ ਨੇ ਆਪਣੇ ਸ਼ਹਿਰ ਚ ਜੀ ਆਸਪਾਸ ਹੀ ਇਲਾਕੇ ਹਾਂਜੀ ਹਾਂ ਇਹ ਸਰ ਕਰਾਇਮ ਫਰੀ ਕਿਵੇਂ ਹੋ ਸਕਦਾ ਹੈਗਾ ਕਿਉਂਕਿ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਸਰ ਬਰਾਮਦਗੀ ਵੀ ਹੈ ਦੇਖੋ ਸਾਡਾ ਤਾਂ ਇਹੀ ਮੈਸੇਜ ਹੈ ਵੀ ਜੇ ਕੋਈ ਇਹੋ ਜੇ ਕੰਮ ਕਰਦਾ ਤਾਂ ਅਸੀਂ ਬਖਸ਼ਣਾ ਨਹੀਂ ਹੈਗਾ ਨਾ ਹੀ ਸਾਡੇ ਕੋਲੇ ਕੋਈ ਸਵਾਰਸ਼ ਕਰਿਓ ਇਹਨਾਂ ਦੇ ਬਾਰੇ ਪੁਲਿਸ ਦਾ ਤਾਂ ਇਹੀ ਹੈਗਾ ਇਹਨਾਂ ਨੂੰ ਫੜ ਕੇ ਅਸੀਂ ਅੰਦਰ ਦੇਾਂਗੇ ਇਹਨਾਂ ਨੂੰ ਮੈਸੇਜ ਵੀ ਹੈ ਬੇ ਮਤਲਬ ਇਹ ਕੀ ਹੈ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਣ ਔਰ ਇਹੋ ਜੇ ਕੰਮ ਨਾ ਕਰਨ ਸਰ ਪੁਲਿਸ ਵਾਰ ਵਾਰ ਫੜਦੀ ਹੈ ਵਾਰ ਵਾਰ ਅੰਦਰ ਦਿੰਦੀ ਹੈ ਫਿਰ ਫਿਰ ਜਾਂਦੇ ਨੇ ਕੀ ਕਰਨ ਚੱਲੋ ਦਿਸ ਇਜ਼ ਅ ਪਾਰਟ ਆ ਪਹਿਲਾਂ ਵੀ ਤੁਹਾਨੂੰ ਜਵਾਬ ਦਿੱਤਾ ਜਿਹੜਾ ਲਾਅ ਪ੍ਰੋਸੈਸ ਜਿਹੜਾ ਲਾਅ ਦਾ ਹੈਗਾ ਜੋ ਉਹਨਾਂ ਦੇ ਰਾਈਟਸ ਨੇ ਜਾਂ ਕੋਚਾ ਉਹ ਆਪਣਾ ਕੋਟਾ ਵਕੀਲ ਕਰਦੇ ਜਾਂਦੇ ਆ ਉਹ ਅਲੱਗ ਚੀਜ਼ ਆ ਪਰ ਸਾਡੇ ਵੱਲੋਂ ਤਾਂ ਦੇਖੋ ਇਹਨਾਂ ਨੂੰ ਫੜ ਕੇ ਤੁਹਾਡੇ ਅਸੀਂ ਇਹਨਾਂ ਨੂੰ ਅੰਦਰ ਦਿੰਦੇ ਆ ਠੀਕ ਹੈ ਸਰ ਥੈਂਕ ਯੂ